ਕਿਸਾਨਾਂ ਦੀ ਜ਼ਮੀਨ ਖੋਹਣ ਨਹੀਂ ਦੇਵਾਂਗੇ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ।
ਇਹਨਾਂ ਦੀ ਆਪਣੀ ਜ਼ਮੀਰ ਵਿਕ ਚੁੱਕੀ ਹੈ ਜੀ, ਬਾਕੀ ਸਾਰਾ ਕੁਝ ਕੋਈ ਪ੍ਰੋਬਲਮ ਨਹੀਂ ਹੈ। ਆਪਣੀ ਜ਼ਮੀਰ ਵੀ ਵਿਕ ਚੁੱਕੀ ਹੈ ਇਹਨਾਂ ਦੀ। ਕੁਝ ਵੀ ਬੋਲਣ ਨੂੰ ਤਿਆਰ ਹੋ ਜਾਂਦੇ ਨੇ, ਕੁਝ ਵੀ ਕਹਿ ਦਿੰਦੇ ਨੇ, ਕਿਸੇ ਚੀਜ਼ ਦਾ ਹੀ ਵਿਰੋਧ ਕਰ ਦਿੰਦੇ ਨੇ। ਸੋ ਇਹ ਜਿਹੜਾ ਇਹਨਾਂ ਦਾ ਗਲਤਫਹਿਮੀ ਨਾ ਫੈਲਾਉਣ ਕਿਰਪਾ ਕਰਕੇ ਵਿਰੋਧੀ ਪਾਰਟੀਆਂ। ਓਨਾ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ 50,000 ਰੁਪਇਆ ਪਰ ਏਕੜ ਅਸੀਂ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ ਨੋਟੀਫਿਕੇਸ਼ਨ ਦਾ। ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪੋਜੈਸ਼ਨ ਲੈ ਲਿਆ, ਤਾਂ ਉਹਨੂੰ 1 ਲੱਖ ਰੁਪਇਆ ਮਿਲਣ ਲੱਗ ਜਾਊਗਾ ਉਸ ਏਕੜ ਦਾ। ਫਰਜ਼ ਕਰ ਲਓ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ, ਤਾਂ ਉਹਨੂੰ ਹਰ ਸਾਲ 10% ਦਾ ਵਾਧਾ ਹੋਊਗਾ ਜੀ ਉਹ 'ਚ। ਅਗਲੇ ਸਾਲ ਉਹਨੂੰ 1,10,000 ਮਿਲੂਗਾ।
ਤੇ ਨਾਲ ਉਹਦੇ ਇੱਕ ਸ਼ੋਪ ਹੈ 50 ਗਜ ਦੀ, 75 ਗਜ ਦੀ।
1000 ਗਜ ਤਾਂ ਰੈਜ਼ੀਡੈਂਸ਼ੀਅਲ ਮਿਲਣਾ ਹੀ ਮਿਲਣਾ। 200 ਗਜ ਉਹ ਨਹੀਂ ਲੈਂਦਾ ਕਮਰਸ਼ੀਅਲ, ਤਾਂ ਉਹਨੂੰ 600 ਗਜ ਰੈਜ਼ੀਡੈਂਸ਼ੀਅਲ ਚ ਕਨਵਰਟ ਕਰ ਦਿੱਤਾ ਜਾਊਗਾ, 1600 ਗਜ ਹੋ ਜਾਊਗਾ। ਮਤਲਬ ਅਸੀਂ ਉਹਨੂੰ ਮਜਬੂਰ ਨਹੀਂ ਕਰਨਾ ਕਿ ਤੂੰ ਵੇਚ, ਇਹ ਵੀ ਗੱਲ ਕਲੀਅਰ ਕਰ ਦਿੰਦੇ ਹਾਂ।
ਇੰਨੀ ਦਿਨੀ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦਾ ਮੁੱਦਾ ਕਾਫੀ ਜ਼ਿਆਦਾ ਭਖਿਆ ਹੋਇਆ। ਮੌਜੂਦਾ ਸਰਕਾਰ ਦੇ ਵੱਲੋਂ ਜਿੱਥੇ ਇਸ ਪਾਲਿਸੀ ਦੀਆਂ ਤਾਰੀਫਾਂ ਕੀਤੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਵਿਰੋਧੀ ਲੀਡਰਾਂ ਦੇ ਵੱਲੋਂ ਇਸ ਦਾ ਤਿੱਖਾ ਵਿਰੋਧ ਵੀ ਕੀਤਾ ਜਾ ਰਿਹਾ। ਅੱਜ ਮੁੜ ਤੋਂ ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਤੇ ਮੁੱਖ ਮੰਤਰੀ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕੈਬਨਿਟ ਮੀਟਿੰਗ ਖਤਮ ਹੋਣ ਤੋਂ ਬਾਅਦ ਇਹ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਜਦੋਂ ਤੱਕ ਕਿਸਾਨਾਂ ਦੀ ਜ਼ਮੀਨ ਵਿਹਲੀ ਹੈ ਤਾਂ ਕਿਸਾਨ ਉੱਥੇ ਖੇਤੀ ਕਰ ਸਕੇਗਾ। ਪਲਾਟ ਨਾ ਮਿਲਣ ਤੱਕ ਕਿਸਾਨਾਂ ਨੂੰ 1 ਲੱਖ ਰੁਪਏ ਸਾਲਾਨਾ ਮਿਲੇਗਾ। ਸਰਕਾਰ ਨੇ ਜ਼ਮੀਨ ਦੇ ਕਿਰਾਏ ਦੇ ਵਿੱਚ ਇਹ ਵਾਧਾ ਕੀਤਾ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਦੱਸਿਆ ਗਿਆ ਕਿ ਕਿਰਾਏ ਦੇ ਵਿੱਚ ਹਰ ਸਾਲ 10% ਵਾਧਾ ਵੀ ਕੀਤਾ ਜਾਵੇਗਾ। ਉਹਨੇ ਕਿਹਾ ਕਿ ਜੇਕਰ ਕੋਈ 200 ਗਜ ਨਹੀਂ ਲੈਣਾ ਚਾਹੁੰਦਾ ਤਾਂ ਉਸ ਨੂੰ ਰਿਹਾਇਸ਼ੀ ਇਲਾਕੇ ਦੇ ਵਿੱਚ 600 ਗਜ ਵੱਧ ਦਿੱਤਾ ਜਾਵੇਗਾ। ਇਹ ਮੁੱਖ ਮੰਤਰੀ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਗਲਤਫਹਿਮੀ ਫੈਲਾਈ ਜਾ ਰਹੀ ਹੈ ਵਿਰੋਧੀ ਪਾਰਟੀਆਂ ਵੱਲੋਂ ਕਿ ਜਿੱਥੇ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੀ, ਉੱਥੇ ਸਾਰੀ ਜ਼ਮੀਨ ਤੇ ਰਜਿਸਟਰੀ ਬੰਦ ਹੋ ਜਾਊਗੀ। ਇਹ ਬਿਲਕੁਲ ਨਿਰਾਧਾਰ ਤੇ ਬਿਲਕੁਲ ਬੇਸਲੈਸ, ਬਿਲਕੁਲ ਇਹ ਅਫਵਾਹ ਹੈ। ਜੇ ਫਰਜ਼ ਕਰੋ ਕਿਸੇ ਇਲਾਕੇ 'ਚ 140 ਏਕੜ ਦੇ ਵਿੱਚ ਕੋਈ ਛੋਟੀ ਅਰਬਨ ਅਸਟੇਟ ਬਣਾਉਣੀ ਹੈ, ਤਾਂ ਉਹਦੇ ਚੋਂ 15 ਏਕੜ ਜ਼ਮੀਨ ਦੇ ਮਾਲਕ, 5-5 ਏਕੜ ਦੇ ਤਿੰਨ ਵੀ ਹੋ ਸਕਦੇ ਨੇ, 7.5 7 ਦੇ ਦੋ ਵੀ ਹੋ ਸਕਦੇ ਨੇ, 15 ਦਾ ਇੱਕ ਵੀ ਹੋ ਸਕਦਾ। ਉਹ ਕਹਿੰਦੇ ਨੇ ਕਿ ਅਸੀਂ ਜ਼ਮੀਨ ਨਹੀਂ ਦੇਣੀ ਜੀ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ ਜਾਂ ਆਪਣੀ ਜ਼ਮੀਨ ਦੀ ਲਿਮਿਟ ਨਹੀਂ ਕਰਾ ਸਕਦੇ ਜਾਂ ਉਹਨਾਂ ਦੀ ਰਜਿਸਟਰੀ ਰੁਕ ਜਾਊਗੀ। ਬਿਲਕੁਲ ਫ੍ਰੀ ਜ਼ਮੀਨ ਆ, ਉਹ ਖੇਤੀ ਕਰ ਸਕਦੇ ਨੇ ਉਹ। ਤਾਂ ਸਰਕਾਰ 125 ਏਕੜ ਤੇ ਬਣਾ ਦਊ, 15 ਘਟਾ ਲਾਂਗੇ ਵਿੱਚੋਂ। ਜਿਸ ਦਿਨ ਉਹਨਾਂ ਦਾ ਮਨ ਕਰੂਗਾ, ਸਾਲ ਬਾਅਦ, 1.5 ਸਾਲ ਬਾਅਦ, 2 ਸਾਲ ਬਾਅਦ, ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਜਾਂ ਵਧੀਆ ਹਾਈਟ ਹੈ ਹੁਣ ਰੇਟ ਦੀ, ਉਹ ਉਸ ਦਿਨ ਦੇ ਸਕਦੇ ਨੇ। ਇਹ 'ਚ ਕੋਈ ਨੋਟੀਫਿਕੇਸ਼ਨ ਦਾ ਮਤਲਬ ਰਜਿਸਟਰੀ ਤੇ ਰੋਕ ਨਹੀਂ ਹੈਗਾ। ਇਹ ਐਕੁਜੀਸ਼ਨ 'ਚ ਹੁੰਦਾ, ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ ਉਦੋਂ ਰਜਿਸਟਰੀਆਂ ਤੇ ਰੋਕ ਲੱਗਦੀ ਹੈ। ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ, ਇੱਕ ਵੀ ਏਕੜ, ਇੱਕ ਵੀ ਕਨਾਲ। ਦੂਸਰਾ, ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ, ਫਰਜ਼ ਕਰੋ ਜ਼ਮੀਨ ਕਿਸੇ ਨੇ ਦੇਤੀ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਸਾਨੂੰ ਜੋ ਸੁਜੈਸ਼ਨ ਮਿਲੀ, ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ, ਪਰਸਨਲੀ ਵੀ ਸਾਨੂੰ ਜਿਹੜੀ ਸਵਾਲ ਆਏ, ਉਹਦੇ 'ਚ ਇੱਕ ਸਵਾਲ ਸੀਗਾ ਕਿ ਜਿੰਨਾ ਚਿਰ ਸਰਕਾਰ ਡਿਵੈਲਪ ਨਹੀਂ ਕਰੂਗੀ ਓਨਾ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ? ਓਨਾ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ 50,000 ਰੁਪਇਆ ਪਰ ਏਕੜ ਅਸੀਂ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ। ਨੋਟੀਫਿਕੇਸ਼ਨ ਦਾ ਠੇਕਾ ਕਹਿ ਲਓ, ਖੇਤੀ ਪਲੱਸ 50,000 ਰੁਪਈਆ, ਆਪਣੀ ਖੇਤੀ ਚੋਂ ਵੀ ਕਮਾ ਸਕਦਾ ਉਹ, ਨਾਲ ਨਾਲ 50,000 ਰੁਪਇਆ ਪਰ ਏਕੜ ਉਹਨੂੰ ਠੇਕਾ ਵੀ ਮਿਲੂਗਾ। ਫਰਜ਼ ਕਰ ਲਓ ਡਿਵੈਲਪ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਣ ਚ ਸਰਕਾਰ ਨੂੰ ਇੱਕ ਸਾਲ ਲੱਗ ਗਿਆ। ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪੋਜੈਸ਼ਨ ਲੈ ਲਿਆ, ਤਾਂ ਉਹਨੂੰ 1 ਲੱਖ ਰੁਪਇਆ ਮਿਲਣ ਲੱਗ ਜੂਗਾ ਉਸ ਏਕੜ ਦਾ। 1 ਲੱਖ ਰੁਪਇਆ ਉਹਨੂੰ ਉਹਦਾ ਮਿਲਣ ਲੱਗ ਜੂਗਾ। ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ, ਫਰਜ਼ ਕਰ ਲਓ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ, ਤਾਂ ਉਹਨੂੰ ਹਰ ਸਾਲ 10% ਦਾ ਵਾਧਾ ਹੋਊਗਾ ਜੀ ਉਹ 'ਚ। ਅਗਲੇ ਸਾਲ ਉਹਨੂੰ 1,10,000 ਮਿਲੂਗਾ। ਤੇ ਇਹ ਕਲੀਅਰ ਕੀਤਾ ਹੋਇਆ ਪਾਲਿਸੀ ਦੇ ਵਿੱਚ। ਇਹ ਅੱਜ ਜਿਹੜਾ ਫੈਸਲਾ ਬੜਾ ਵੱਡਾ ਫੈਸਲਾ ਹੋਇਆ ਅੱਜ। ਫਿਰ ਇੱਕ ਏਕੜ ਨਹੀਂ ਹੈਗਾ, 800, ਕਿਸੇ ਕੋਲ 600 ਕਨਾਲ ਹੈ, ਕਿਸੇ ਕੋਲ 200 ਕਨਾਲ ਹੈ, ਫਿਰ ਉਹਨੂੰ ਕਮਰਸ਼ੀਅਲ, ਜਿਵੇਂ ਇੱਕ ਕਨਾਲ ਦੇ ਪਿੱਛੇ 1000 ਗਜ ਕਮਰਸ਼ੀਅਲ ਹੈ, 200 ਗਜ, ਇੱਕ ਏਕੜ ਪਿੱਛੇ 1000 ਗਜ਼ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਹੈ ਤੇ 200 ਗਜ ਕਮਰਸ਼ੀਅਲ। ਕਈਆਂ ਕੋਲੇ ਇੱਕ ਏਕੜ ਨਹੀਂ ਹੈਗਾ, ਤਾਂ ਉਹਦੇ ਵਾਸਤੇ ਫਿਰ
ਇਹ 8, ਹਾਂ, ਇਹ ਪੜ੍ਹ ਦੇਣਾ ਸਰ।
ਤੁਸੀਂ ਪੜ੍ਹ, ਮਾਈਕ ਲੈ, ਮਾਈਕ ਲੈ, ਕੋਈ ਵੀ ਮਾਈਕ ਇੱਧਰ ਆ ਜਾਓ।
ਹਾਂਜੀ, ਜੀ ਨਹੀਂ, ਜੀ ਪੜ੍ਹ ਦੋ ਸਰ।
ਮੈਂ
ਕਨਾਲ ਵਾਈਜ਼ ਪੜ੍ਹ ਦੋ। ਹਾਂ, 8 ਕਨਾਲ।
ਜੇ ਕਿਸੇ ਕੋਲ 1 ਏਕੜ ਆ ਜੀ, ਉਹਦੇ ਕੋਲ 1000 ਗਜ ਪਲੱਸ 200 ਗਜ ਦਾ SCO। ਜੇ ਲਾਸਟ ਇੱਕ ਕਨਾਲ ਆ ਜੀ ਕਿਸੇ ਕੋਲ, ਉਹਦੇ ਕੋਲ 25 ਗਜ ਦਾ ਉਹਨੂੰ ਬੂਥ ਮਿਲੂਗਾ ਤੇ 125 ਗਜ ਦਾ ਪਲਾਟ। ਜੇਕਰ ਉਹ ਪਲਾਟ ਬੂਥ ਨਹੀਂ ਲੈਣਾ, ਪਲਾਟ ਨਹੀਂ ਲੈਣਾ ਚਾਹੂਗਾ ਤੇ ਬੂਥ ਨਹੀਂ ਲੈਣਾ ਚਾਹੂਗਾ ਤੇ ਉਹਨੂੰ 3 ਗੁਣਾ ਜਿਹੜਾ ਉਹ ਪਲਾਟ 'ਚ ਵਾਧਾ ਹੋ ਜਾਏਗਾ ਜੀ। ਇਸ ਹਿਸਾਬ ਨਾਲ ਜੇ 7 ਕਨਾਲ ਆ ਜੀ, ਉਹਦੇ 'ਚ ਵੀ 500 ਗਜ ਦਾ ਪਲਾਟ ਤੇ ਨਾਲ ਉਹਦੇ ਇੱਕ ਸ਼ੋਪ ਹੈ 50 ਗਜ ਦੀ, 75 ਗਜ ਦੀ।
ਹਾਂ, ਇਹ ਬੜਾ ਕਲੀਅਰ ਹੈ ਜੀ ਕਿ ਅਗਰ ਜੇਕਰ ਜੋ ਹੈ 8 ਕਨਾਲ ਹੈ ਤਾਂ 8 ਕਨਾਲ ਹੈ ਤਾਂ ਜੋ ਹੈ ਉਹਨੂੰ 200 ਗਜ ਦਾ ਇੱਕ SCO ਮਿਲੇਗਾ। ਜੇਕਰ 7 ਕਨਾਲ ਹੈ ਤਾਂ 100 ਗਜ ਦਾ ਇੱਕ SCO, FAR ਉਹਦਾ 3 ਹੋਏਗਾ ਔਰ ਉਹਨੂੰ ਇੱਕ ਜੋ ਹੈ ਸ਼ੌਪ ਮਿਲੇਗਾ 75 ਗਜ ਦਾ ਔਰ ਉਹਦਾ FAR ਹੋਏਗਾ 2। ਫਿਰ ਜੋ ਹੈ ਇਹ ਅਗਰ 6 ਕਨਾਲ ਹੈ ਤਾਂ ਉਹਨੂੰ ਮਿਲੇਗਾ 100 ਗਜ ਦਾ ਇੱਕ SCO ਔਰ ਜੋ ਹੈ ਬੂਥ ਮੇਂ ਇੱਕ ਸ਼ੌਪ ਮਿਲੇਗਾ ਜੋ ਹੈ ਉਹ 50 ਗਜ ਦਾ। ਜੇਕਰ 5 ਹੈ ਮਿਲੇਗਾ 100 ਗਜ ਦਾ SCO ਔਰ ਇੱਕ ਜੋ ਹੈ ਮਿਲੇਗਾ ਬੂਥ 25 ਗਜ ਦਾ। ਜੇਕਰ 4 ਕਨਾਲ ਹੈ ਤਾਂ ਉਹਨੂੰ ਕੇਵਲ ਜੋ ਹੈ ਇੱਕ 100 ਗਜ ਦਾ SCO ਮਿਲੇਗਾ। ਜੇਕਰ 3 ਕਨਾਲ ਹੈ ਤਾਂ ਇੱਕ ਮਿਲੇਗਾ 75 ਗਜ ਦਾ ਸ਼ੌਪ ਔਰ ਇੱਕ 2 ਕਨਾਲ ਹੈ ਤਾਂ ਉਹਨੂੰ ਮਿਲੇਗਾ ਜੋ ਹੈ 50 ਗਜ ਦਾ ਸ਼ੌਪ ਔਰ ਇੱਕ ਅਗਰ ਇੱਕੋ ਕਨਾਲ ਹੈ ਤਾਂ ਇੱਕ ਮਿਲੇਗਾ ਇਹ ਇੱਕ 50 ਗਜ ਦਾ ਬੂਥ। ਇਹ ਅਪਾਰਟ ਫਰੋਮ ਜੋ ਹੈ ਰੈਸੀਡੈਂਸ਼ੀਅਲ ਏਰੀਆ ਉਹ ਮਿਲੇਗਾ ਹੀ ਮਿਲੇਗਾ ਔਰ ਰੈਸੀਡੈਂਸ਼ੀਅਲ ਏਰੀਆ ਦਾ ਫਾਰਮੂਲਾ ਵੀ ਉਸੇ ਤਰ੍ਹਾਂ ਪ੍ਰੋ ਰੇਟਾ ਹੋ ਜਾਏਗਾ ਕਿ ਜੋ ਹੈ 8 ਕਨਾਲ ਦਾ 1000 ਗਜ ਉਸੇ ਤਰ੍ਹਾਂ ਜੋ ਹੈ ਕੱਟਦਾ ਜਾਏਗਾ ਜੀ।
ਤੇ ਇੱਕ
ਅਮੈਂਡਮੈਂਟ।
ਹਾਂਜੀ ਅਮੈਂਡਮੈਂਟ, ਇੱਕ ਇਹਦੇ ਵਿੱਚ ਹੋਰ ਵਾਅਦਾ ਕੀਤਾ ਗਿਆ। ਕਈ ਬੰਦੇ ਕਹਿੰਦੇ ਕਿ ਹੈਗੀ ਹੈ, ਉਹਦੇ ਬਦਲੇ ਜਿਹੜਾ 1000 ਗਜ਼ ਸਾਨੂੰ ਰੈਜ਼ੀਡੈਂਸ਼ੀਅਲ ਮਿਲ ਰਿਹਾ, ਉਹ ਤਾਂ ਲੈ ਲਾਂਗੇ, ਪਰ 200 ਗਜ਼ ਦਾ ਕਮਰਸ਼ੀਅਲ ਅਸੀਂ ਨਹੀਂ ਲੈਣਾ ਚਾਹੁੰਦੇ, ਤਾਂ ਅਸੀਂ ਉਹਨੂੰ 3 ਗੁਣਾ ਰੈਜ਼ੀਡੈਂਸ਼ੀਅਲ 'ਚ ਵਾਧਾ ਕਰ ਦਾਂਗੇ।
ਨਹੀਂ ਨਹੀਂ ਨਹੀਂ, 1600 ਹੋ ਗਿਆ।
1600।
600।
1000 ਗਜ ਰੈਸੀਡੈਂਸ਼ੀਅਲ,
1000 ਗਜ਼ ਤਾਂ ਰੈਜ਼ੀਡੈਂਸ਼ੀਅਲ ਮਿਲਣਾ ਹੀ ਮਿਲਣਾ, 200 ਗਜ਼ ਉਹ ਨਹੀਂ ਲੈਂਦਾ ਕਮਰਸ਼ੀਅਲ, ਤਾਂ ਉਹਨੂੰ 600 ਗਜ਼ Residential 'ਚ ਕਨਵਰਟ ਕਰ ਦਿੱਤਾ ਜਾਊਗਾ, 1600 ਗਜ਼ ਹੋ ਜਾਊਗਾ।
1600 residential।
ਇਸੇ ਰੇਸ਼ੋ ਨਾਲ ਜਿਉਂ ਜਿਉਂ ਥੱਲੇ ਆਈ ਜਾਊਗਾ, ਉਹਦਾ ਜਿਹੜਾ ਰੈਜ਼ੀਡੈਂਸ਼ੀਅਲ 'ਚ ਵਾਧਾ ਹੋ ਜਾਊਗਾ। ਉਹ ਬੰਦੇ ਜਿਹੜੇ ਨਹੀਂ ਲੈਣਾ ਚਾਹੁੰਦੇ ਕਮਰਸ਼ੀਅਲ ਜਿਹੜਾ ਸ਼ਾਪ ਜਾਂ ਐਸਸੀਓ ਜਿਹੜਾ ਨਹੀਂ ਲੈਣਾ ਚਾਹੁੰਦੇ। ਸੋ ਇਹ ਤਿੰਨ ਚਾਰ ਜਿਹੜੀਆਂ
LOI ਦੇ ਅਗੇਂਸਟ ਲੋਨ ਸਰ।
ਹੈ ਜੀ।
LOI ਤੇ ਲੋਨ ਵੀ ਲੈ ਸਕਦਾ ਬੈਂਕ।
ਹਾਂ, LOI ਜਦੋਂ ਹੋ ਗਈ ਤਾਂ ਉਹ ਇਹ ਨਹੀਂ ਹੈਗਾ ਕਿ ਉਹ ਲੋਨ ਨਹੀਂ ਲੈ ਸਕਦਾ, ਲੋਨ ਲੈ ਸਕਦਾ, ਜਿੰਨਾ ਵੀ ਉਹਨੂੰ ਅਲੋਟਡ ਹੈ ਉਹਦੇ ਲੋਨ ਵੀ, LOI ਤੇ ਵੀ ਲੋਨ ਮਿਲ ਸਕਦਾ।
LOI ਤੇ ਵੀ ਲੋਨ ਮਿਲ ਜਾਏਗਾ, ਕਾਗਜ਼ ਤੇ ਵੀ ਲੋਨ ਮਿਲ ਜਾਏਗਾ।
ਸੋ ਅਸੀਂ ਕਿਸੇ ਗੱਲੋਂ ਵੀ ਕਿਸਾਨ ਨੂੰ ਘਾਟਾ ਨਹੀਂ ਪਾ ਪਾਉਂਦੇ ਜੀ। ਔਰ ਕਿਸਾਨ ਵੀ ਉਹ ਜਿਹਦੀ ਹੱਕੀ ਜ਼ਮੀਨ ਹੈ, ਜੱਦੀ ਜ਼ਮੀਨ ਹੈ ਉਹ। ਤੇ ਇਸੇ ਕਰਕੇ ਹੀ ਥੋੜਾ ਬਹੁਤ ਜਿਹੜੇ ਤੜਫਦੇ ਨੇ ਉਹ ਨੇ ਜਿਹੜੇ ਪਹਿਲਾਂ ਇਹ ਚੀਜ਼ਾਂ ਖੁਦ ਇਸ ਗੱਲ ਦਾ ਫਾਇਦਾ ਲੈਂਦੇ ਰਹੇ ਨੇ। ਜਿਹੜਾ ਅਸਲੀ ਕਿਸਾਨ ਸੀਗਾ ਉਹ ਝਾਕਦਾ ਰਹਿੰਦਾ ਸੀਗਾ, ਯਾਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕੀ ਕਰ ਗਏ। ਸੋ ਇਸੇ ਕਰਕੇ ਸਿਰਫ ਉਹੀ ਕਿਸਾਨ ਜਿਨ੍ਹਾਂ ਕੋਲੇ ਵਿਲਿੰਗ ਨੇ, ਪਹਿਲਾਂ ਤਾਂ ਇੱਛਾ ਹੈ ਉਹਨਾਂ ਦੀ ਅਸੀਂ ਇਹਦੇ 'ਚ ਹਿੱਸਾ ਲੈਣਾ, ਤੇ ਨੰਬਰ ਦੋ ਤੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਸਾਰੀਆਂ ਸਕੀਮਾਂ ਦੇ ਵਿੱਚ ਹਿੱਸਾ ਲੈਣਾ, ਉਹ ਸਾਰੀਆਂ ਸਕੀਮਾਂ 'ਚ ਹਿੱਸਾ ਲੈ ਸਕਦੇ ਨੇ। ਜਿਹੜੇ ਚਾਹੁੰਦੇ ਨੇ ਅਸੀਂ ਆਹ ਸਕੀਮ ਛੱਡ ਕੇ ਇਹਦੀ ਬਜਾਏ ਸਾਨੂੰ ਇੱਧਰ ਵਧਾ ਦਿਓ, ਉਹ ਵੀ ਵਧਾਇਆ ਜਾ ਸਕਦਾ।
ਪ੍ਰਚਾਰ ਹੋ ਰਿਹਾ ਜੀ, ਇਹ ਇਲਜ਼ਾਮ ਨੇ ਕਿ ਫਿਰ ਉਹ ਵਿਚਕਾਰ ਉਹਨੂੰ ਇੰਨਾ ਕੁ ਜ਼ਿਆਦਾ ਉਹ ਪੀੜਤ ਹੋ ਪ੍ਰਤਾੜਿਤ ਹੋ ਜਾਏਗਾ ਕਿ ਉਹ ਅਖੀਰ ਨੂੰ ਛੱਡ ਕੇ ਭੱਜੇਗਾ।
ਕਿਵੇਂ ਭੱਜੂਗਾ ਛੱਡ ਕੇ?
ਨਾ ਰਸਤਾ ਮਿਲਦਾ, ਨਹੀਂ ਮਿਲਦਾ, ਨਾ ਮੋਟਰ ਦਾ ਕਨੈਕਸ਼ਨ ਮਿਲਦਾ।
ਨਾ, ਰਸਤਾ ਮਿਲੂਗਾ ਜੀ, ਬਕਾਇਦਾ ਰਸਤਾ ਮਿਲੂਗਾ। ਨਾ ਨਾ ਨਾ, ਅਸੀਂ ਉਹਨੂੰ ਰੋਕ ਕੇ ਉਹਨੂੰ ਉਹਨੂੰ ਉਹਨੂੰ
ਮੋਟਰ ਦਾ ਕਨੈਕਸ਼ਨ ਤਾਂ ਹੈਗਾ ਹੀ ਉਹਦੇ
ਸਰਕਾਰੀ ਰਸਤਾ
ਨਹੀਂ ਨਹੀਂ, ਸਰਕਾਰੀ ਰਸਤਾ ਤਾਂ ਉਹਨੂੰ ਹੋਊਗਾ ਹੀ ਹੋਊਗਾ ਨਾ। ਮਤਲਬ ਅਸੀਂ ਉਹਨੂੰ ਮਜਬੂਰ ਨਹੀਂ ਕਰਨਾ ਕਿ ਤੂੰ ਵੇਚ, ਇਹ ਵੀ ਗੱਲ ਕਲੀਅਰ ਕਰ ਦਿੰਦੇ ਹਾਂ। ਬਹੁਤ ਸਾਰੀਆਂ ਕਲੋਨੀਆਂ ਅੱਜ ਪੰਜਾਬ ਦੇ ਵਿੱਚ ਹੈਗੀਆਂ ਨੇ ਜਿੱਥੇ ਲੋਕ ਰਹਿੰਦੇ ਵੀ ਨੇ, ਨਾਲ ਦੇ ਨਾਲ ਦੇ ਘਰ 'ਚ ਖੇਤੀ ਹੋਈ, ਨਾਲ ਦੇ ਪਲਾਟ 'ਚ ਖੇਤੀ ਹੁੰਦੀ ਹੈ।
ਲੈਂਡ ਲੈਂਡ ਮਾਫੀਆ
ਸੀਐਮ ਸਾਹਿਬ, ਜਿਹੜਾ ਕੱਲ ਆਪਾਂ ਜ਼ਿਕਰ ਕਰ ਰਹੇ ਸੀਗੇ, ਉਹ ਕਹਿ ਰਹੇ ਨੇ ਕਿ ਈਕੋ ਸਿਟੀ ਵਰਗੇ ਪਹਿਲਾਂ ਵੀ ਲੈਂਡ ਪੂਲਿੰਗ 'ਚ ਬਣਾਏ ਗਏ ਸੀਗੇ। ਨਿਊ ਚੰਡੀਗੜ੍ਹ ਵਾਲੇ ਪਾਸੇ ਈਕੋ ਸਿਟੀ ਬਣਾਈ ਗਈ, ਕਹਿੰਦੇ ਹਾਲੇ ਉੱਥੇ ਵੀ ਜਗ੍ਹਾ ਵਾਧੂ ਪਈ ਔਰ ਕਹਿੰਦੇ ਕਿਸ ਬਿਨਾਹ ਦੇ ਉੱਤੇ ਸਰਕਾਰ ਇਸ ਪਾਲਿਸੀ ਨੂੰ ਲੈ ਕੇ ਆ ਰਹੀ ਹੈ, ਕਿਉਂਕਿ ਕਹਿੰਦੇ ਇਸ ਤੋਂ ਪਹਿਲਾਂ ਸੋਸ਼ਲ ਸਰਵਿਸ
ਵਿਕੀ ਸਾਰੀ ਤੇ ਵਿਕ ਚੁੱਕੀ ਆ ਤਾਂ ਆਲਰੇਡੀ।
ਤੁਸੀਂ ਇੱਕੋ ਸਿਟੀ 'ਚ ਪਲਾਟ ਲੈ ਕੇ ਦੇ ਦਿਓ ਸਾਨੂੰ।
ਦਾ ਰਿਕੁਆਇਰਮੈਂਟ ਕੀ ਹੈ?
ਸਭ ਵਿਕ ਚੁੱਕੀ।
ਸਾਰਾ ਵਿਕ ਗਿਆ ਜੀ ਉਹ। ਸੋ ਮਤਲਬ ਇਹ ਤਾਂ ਇਹਨਾਂ ਨੇ ਕੁਝ ਨਾ ਕੁਝ ਬੋਲਣਾ ਹੀ ਹੁੰਦਾ, ਇਹਨਾਂ ਤੇ ਯਕੀਨ ਨਾ ਕਰਿਆ ਕਰੋ। ਇਹਨਾਂ ਦੀ ਪਤਾ ਕੀ ਹੈ, ਇਹਨਾਂ ਦੀ ਆਪਣੀ ਜ਼ਮੀਰ ਵਿਕ ਚੁੱਕੀ ਹੈ ਜੀ, ਬਾਕੀ ਸਾਰਾ ਕੁਝ ਕੋਈ ਪ੍ਰੋਬਲਮ ਨਹੀਂ ਹੈ। ਆਪਣੀ ਜ਼ਮੀਰ ਵੀ ਵਿਕ ਚੁੱਕੀ ਹੈ ਇਹਨਾਂ ਦੀ। ਕੁਝ ਵੀ ਬੋਲਣ ਨੂੰ ਤਿਆਰ ਹੋ ਜਾਂਦੇ ਨੇ, ਕੁਝ ਵੀ ਕਹਿ ਦਿੰਦੇ ਨੇ, ਕਿਸੇ ਚੀਜ਼ ਦਾ ਹੀ ਵਿਰੋਧ ਕਰ ਦਿੰਦੇ ਨੇ। ਸੋ ਇਹ ਜਿਹੜਾ ਇਹਨਾਂ ਦਾ ਗਲਤਫਹਿਮੀ ਨਾ ਫੈਲਾਉਣ ਕਿਰਪਾ ਕਰਕੇ ਵਿਰੋਧੀ ਪਾਰਟੀਆਂ।
ਦੱਸ ਦਈਏ ਕਿ ਵਿਰੋਧੀਆਂ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦਾ ਤਿੱਖਾ ਵਿਰੋਧ ਕੀਤਾ ਜਾ ਰਿਹਾ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੌਜੂਦਾ ਸਰਕਾਰ ਨੂੰ ਇਹਨਾਂ ਦੇ ਆਪਣੇ ਹਾਲਾਤ ਪਤਾ ਹੈ ਕਿ ਦਿਨ ਥੋੜੇ ਰਹਿ ਚੁੱਕੇ ਨੇ ਤੇ ਵਿਰੋਧੀਆਂ ਦਾ ਕਹਿਣਾ ਹੈ ਕਿ ਕਿਸਾਨਾਂ ਦੀਆਂ ਜ਼ਮੀਨਾਂ ਤੇ ਮੌਜੂਦਾ ਸਰਕਾਰ ਪੈਸੇ ਇਕੱਠੇ ਕਰਨਾ ਚਾਹੁੰਦੀ ਹੈ। ਇਹਨਾਂ ਨੂੰ ਪਤਾ ਹੈ ਕਿ ਮੁੜ ਕੇ ਇਹਨਾਂ ਦੀ ਸਰਕਾਰ ਨਹੀਂ ਆਉਣੀ। ਪੰਜਾਬ ਦੇ ਵਿੱਚ ਜਿੰਨਾ ਲੁੱਟਿਆ ਜਾਂਦਾ ਲੁੱਟ ਲਵੋ, ਇਹ ਇਹਨਾਂ ਦੀ ਨੀਤੀ ਆ, ਇਹ ਵਿਰੋਧੀਆਂ ਦੇ ਵੱਲੋਂ ਕਿਹਾ ਜਾ ਰਿਹਾ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਉਹ ਕਿਸੇ ਵੀ ਕੀਮਤ ਦੇ ਉੱਤੇ ਕਿਸਾਨਾਂ ਦੀਆਂ ਜ਼ਮੀਨਾਂ ਇਸ ਤਰੀਕੇ ਦੇ ਨਾਲ ਹੜੱਪਣ ਨਹੀਂ ਦੇਣਗੇ। ਤੇ ਉਧਰ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਵਿਰੋਧੀਆਂ ਦੀਆਂ ਅਫਵਾਹਾਂ ਦੇ ਵਿੱਚ ਨਾ ਆਉਣ। ਉਹਨਾਂ ਕਿਹਾ ਕਿ ਸਰਕਾਰ ਜ਼ਮੀਨ ਨੂੰ ਐਕਵਾਇਰ ਨਹੀਂ ਕਰ ਰਹੀ, ਕਿਸਾਨਾਂ ਦੀ ਮਰਜ਼ੀ ਹੈ, ਜਿਸਨੇ ਆਪਣੀ ਜ਼ਮੀਨ ਦੇਣੀ ਆ ਉਹ ਦੇ ਸਕਦਾ, ਜਿਸਨੇ ਨਹੀਂ ਦੇਣੀ ਉਸ ਨੂੰ ਮਜਬੂਰ ਨਹੀਂ ਕੀਤਾ ਜਾਵੇਗਾ। Bureau report, Punjabi Lok channel.